ਸਤਿਗੁਰੂ ਜੀ ਕਿਰਪਾਲਤਾ ਕਰਕੇ ਬਖਸ਼ਿਸ਼ ਕਰ ਰਹੇ ਨੇ। ਸਰਬਤ ਮਾਈ ਭਾਈ ਜਗਿਆਸੂ ਜਨ ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਗੁਰ ਚਰਨਾਂ ਦਾ ਧਿਆਨ ਧਰਦਿਆਂ ਹੋਇਆਂ ਹਰ ਜਸ ਦੁਆਰਾ ਲਾਭ ਪ੍ਰਾਪਤ ਕਰੀਏ ਜੀ। ਸਾਧ ਸੰਗਤ ਜੀ, ਜੋ ਅੱਜ ਦਾ ਦਿਹਾੜਾ ਹੈ, ਭਗਤ ਰਵਿਦਾਸ ਸਾਹਿਬ ਜੀਆਂ ਦਾ ਜਨਮ ਦਿਹਾੜਾ ਹੈ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦੇ ਅੰਦਰ 8 ਸਤਿਗੁਰੂ ਸਾਹਿਬਾਨਾਂ ਜੀ ਦੀ ਗੁਰਬਾਣੀ ਤੋਂ ਇਲਾਵਾ 15 ਭਗਤ, 17 ਭੱਟ ਅਤੇ 4 ਗੁਰਸਿੱਖਾਂ ਦੀ ਬਾਣੀ ਸੁਭਾਇਮਾਨ ਹੈ। ਪਹਿਲੇ 5 ਸਤਿਗੁਰਾਂ ਦੀ ਗੁਰਬਾਣੀ, ਛੇਵੇਂ ਸਤਿਗੁਰਾਂ ਜੀ ਦੀਆਂ ਵਾਰਾਂ ਦੇ ਉੱਪਰ ਚੜਾਈਆਂ ਹੋਈਆਂ 9 ਧੁਨਾਂ, ਨੌਵੇਂ ਪਾਤਸ਼ਾਹ ਸਤਿਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਅਤੇ ਇੱਕ ਸ਼ਲੋਕ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦਾ ਹੈ। ਜਿਨ੍ਹਾਂ 15 ਭਗਤਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਸਰੂਪ ਦੇ ਅੰਦਰ ਸੁਭਾਇਮਾਨ ਹੈ, ਉਹਨਾਂ 15 ਭਗਤਾਂ ਦੇ ਵਿੱਚੋਂ ਇੱਕ ਭਗਤ ਰਵਿਦਾਸ ਸਾਹਿਬ ਜੀ ਨੇ। ਸਦਨਾ ਉਚਾਰ ਕੇ ਵਿਚਾਰ ਕੇ ਕਬੀਰ, ਰਵਿਦਾਸ ਸੈਨ ਭੀਖਣ ਤ੍ਰਿਲੋਚਨ ਨਿਹਾਰਿਓ। ਜੈ ਦੇਵ ਸੁਖਿਆਲ ਧੰਨਾ ਭਗਤ ਵਿਸਾਲ, ਨਾਮਦੇਵ ਔ ਫਰੀਦ ਰਾਮਾਨੰਦ ਜੂ ਨਿਹਾਰਿਓ। ਮਨ ਕੀਨੋ ਹੈ ਪਤੰਗ ਬੇਣੀ ਭਗਤ ਉਤੰਗ, ਸੂਰਦਾਸ ਕਾ ਪ੍ਰਸੰਗ ਸਭ ਜਗਤ ਉਜਾਰਿਓ। ਪੀਪਾ ਰਾਜ ਤਿਆਗ ਪਰਮਾਨੰਦ ਜਗੇ ਭਾਗ, ਹਰੀ ਪੂਰਨ ਮੇ ਰਾਗ ਗੁਰੂ ਗ੍ਰੰਥ ਮੇ ਲਿਖਾਰਿਓ। ਇਸ ਪ੍ਰਕਾਰ ਇਹਨਾਂ 15 ਭਗਤ ਜਨਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਸਰੂਪ ਦੇ ਅੰਦਰ ਸੁਭਾਇਮਾਨ ਹੈ ਤੇ ਸ਼ਬਦਾਂ ਦੀ ਗਿਣਤੀ ਦੇ ਹਿਸਾਬ ਦੇ ਨਾਲ ਭਗਤ ਰਵਿਦਾਸ ਸਾਹਿਬ ਜੀਆਂ ਦੇ 41 ਸ਼ਬਦ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਸਰੂਪ ਦੇ ਅੰਦਰ ਸੁਭਾਇਮਾਨ ਨੇ। ਜਿੱਥੇ ਜਿੱਥੇ ਭਗਤ ਸਾਹਿਬਾਨਾਂ ਜੀ ਦੀ ਬਾਣੀ ਆਉਂਦੀ ਹੈ, ਜਿਵੇਂ ਕੇਦਾਰਾ ਰਾਗ ਦੇ ਅੰਦਰ ਵੀ ਸ਼ਬਦ ਆਵੇਗਾ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਸਿਰਲੇਖ ਰੱਖਿਆ ਰਾਗ ਕੇਦਾਰਾ ਬਾਣੀ ਰਵਿਦਾਸ ਜੀਓ ਕੀ। ਕੁਝ ਜਗ੍ਹਾ ਤੇ ਸਿਰਲੇਖ ਆਉਂਦਾ ਹੈ ਬਾਣੀ ਭਗਤ ਰਵਿਦਾਸ ਸਾਹਿਬ ਜੀ ਕੀ। ਇਸ ਪ੍ਰਕਾਰ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀਆਂ ਨੇ ਆਪਣੇ ਮੁਖਾਰ ਬਿੰਦ ਤੋਂ ਉਚਾਰਨ ਕਰਕੇ ਭਾਈ ਗੁਰਦਾਸ ਜੀਆਂ ਤੋਂ ਭਗਤ ਰਵਿਦਾਸ ਸਾਹਿਬ ਜੀਆਂ ਦੀ ਬਾਣੀ ਲਿਖਾਈ ਹੈ। ਉਪਰੰਤ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਆਪਣੀ ਰਸਨਾ ਤੋਂ ਉਚਾਰਨ ਕਰਕੇ ਭਾਈ ਮਨੀ ਸਿੰਘ ਸਾਹਿਬ ਜੀਆਂ ਨੂੰ ਲਿਖਾਰੀ ਲਾ ਕੇ ਪਾਵਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਸਮੁੱਚਾ ਸਰੂਪ ਲਿਖਵਾਇਆ ਹੈ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਵਿਖੇ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਸਤਿਗੁਰਾਂ ਦੀ ਗੁਰਬਾਣੀ ਲਿਖਾਈ ਏ, ਉੱਥੇ ਪਹਿਲਾਂ ਦੀ ਨਿਆਈ ਹੀ ਭਗਤ ਜਨਾਂ ਦੀ ਗੁਰਬਾਣੀ ਲਿਖਾਈ ਏ ਤੇ ਸਿਰਲੇਖ ਆਉਂਦਾ ਹੈ ਬਾਣੀ ਰਵਿਦਾਸ ਜੀਓ ਕੀ ਅਥਵਾ ਬਾਣੀ ਭਗਤ ਰਵਿਦਾਸ ਜੀ ਕੀ। ਇਸੇ ਤਰ੍ਹਾਂ ਭਾਈ ਸਾਹਿਬ ਭਾਈ ਗੁਰਦਾਸ ਜੀ, ਜੋ ਗੁਰਸਿੱਖਾਂ ਦੇ ਵਿੱਚੋਂ ਗੁਰਬਾਣੀ ਦੇ ਪਹਿਲੇ ਵਿਆਖਿਆਕਾਰ, ਮਹਾਨ ਮਹਾਂਪੁਰਖ, ਆਤਮ ਗਿਆਨੀ, ਬ੍ਰਹਮ ਗਿਆਨੀ ਮਹਾਂਪੁਰਖ ਨੇ। ਜਦੋਂ ਆਪ ਜੀਆਂ ਨੇ ਭਗਤਮਾਲਾ ਲਿਖੀ ਹੈ ਨਾ, ਜਿਸ ਆਪ ਜੀ ਦੀ ਵਾਰ ਨੂੰ ਗਿਆਨ ਰਤਨਾਵਲੀ ਅਥਵਾ ਭਗਤਮਾਲਾ ਕਿਹਾ ਜਾਂਦਾ, ਉਸ ਦੇ ਵਿੱਚ ਇੱਕ ਪੌੜੀ ਪੂਰੀ ਦੀ ਪੂਰੀ ਭਗਤ ਰਵਿਦਾਸ ਸਾਹਿਬ ਜੀਆਂ ਦੇ ਪ੍ਰਥਾਏ ਉਚਾਰੀ ਹੈ। ਬਚਨ ਆਉਂਦੇ ਨੇ, ਭਗਤ ਭਗਤ ਜਗ ਵਜਿਆ, ਚਹੁ ਚੱਕਾਂ ਦੇ ਵਿੱਚ ਚਮਰੇਟਾ, ਪਾਣਾ ਗੰਢੈ ਰਾਹ ਵਿੱਚ, ਕੋਲਾ ਧਰਮ ਢੋਏ ਢੋਰ ਸਮੇਟਾ, ਜਿਉ ਕਰ ਮੈਲੇ ਚੀਥੜੇ, ਹੀਰਾ ਲਾਲ ਅਮੋਲ ਪਲੇਟਾ, ਚਹੁ ਵਰਨਾ ਉਪਦੇਸ਼ ਦਾ, ਗਿਆਨ ਧਿਆਨ ਕਰ ਭਗਤ ਸਹੇਟਾ, ਨਾਵਣ ਆਇਆ ਸੰਗ ਮਿਲ, ਬਨਾਰਸ ਕਰ ਗੰਗਾ ਥੇਟਾ, ਕੱਢ ਕਸੀਰਾ ਸੌਂਪਿਆ, ਰਵਿਦਾਸਾ ਗੰਗਾ ਦੀ ਭੇਟਾ, ਲਿਆ ਕਸੀਰਾ ਹੱਥ ਕੱਢ, ਸੂਤ ਇੱਕ ਜੋ ਤਾਣਾ ਪੇਟਾ, ਭਗਤ ਜਨਾ ਹਰ ਮਾਂ ਪਿਓ ਬੇਟਾ। ਜਿੱਥੇ ਅਖੀਰਲੀ ਪੰਕਤੀ ਦੇ ਅੰਦਰ ਪੌੜੀ ਨੂੰ ਸਮਾਪਤ ਕਰਦੇ ਆਪ ਜੀ ਨੇ ਲਿਖਿਆ ਭਗਤ ਜਨਾ ਹਰ ਮਾਂ ਪਿਓ ਬੇਟਾ। ਪ੍ਰਾਰੰਭ ਦੇ ਵਿੱਚ ਵੀ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ ਭਗਤ ਭਗਤ ਜਗ ਵਜਿਆ, ਭਗਤ ਰਵਿਦਾਸ ਜੀ, ਭਗਤ ਰਵਿਦਾਸ ਜੀ। ਇਵੇਂ ਆਪ ਜੀਆਂ ਦਾ ਨਾਮ ਜਗਤ ਦੇ ਅੰਦਰ, ਪ੍ਰਿਥਵੀ ਮੰਡਲ ਦੇ ਅੰਦਰ ਪ੍ਰਸਿੱਧ ਹੋ ਗਿਆ। ਐਸੇ ਭਗਤ ਰਵਿਦਾਸ ਜੀ ਜਿਨ੍ਹਾਂ ਦਾ ਜਨਮ 1377 ਦੇ ਵਿੱਚ ਬਾਬਾ ਸੰਤੋਖ ਦਾਸ ਜੀ ਦੇ ਗ੍ਰਹਿ ਵਿਖੇ ਮਾਤਾ ਕਲਸਾ ਦੇਵੀ ਜੀ ਤੋਂ ਹੋਇਆ। ਭਾਵੇਂ ਕਿ ਭਗਤ ਮਾਲਾ ਦੇ ਅੰਦਰ ਆਪ ਜੀਆਂ ਦੇ ਮਾਤਾ ਅਤੇ ਪਿਤਾ ਜੀ ਦਾ ਨਾਮ ਮਾਤਾ ਧੁਰਬਨੀਆ ਜੀ, ਇਸੇ ਪ੍ਰਕਾਰ ਪਿਤਾ ਰਘੂ ਜੀ ਵੀ ਆਉਂਦਾ ਹੈ, ਪਰ ਜਿਹੜਾ ਪ੍ਰਸਿੱਧ ਨਾਮ ਉਹ ਸੰਤੋਖ ਦਾਸ ਆਪ ਜੀਆਂ ਦੇ ਪਿਤਾ ਜੀ ਦਾ ਨਾਮ ਅਤੇ ਮਾਤਾ ਜੀ ਦਾ ਨਾਮ ਮਾਤਾ ਕਲਸਾ ਦੇਵੀ ਜੀ ਆਉਂਦਾ ਹੈ। ਆਪ ਜੀ ਦੀ ਘਰਵਾਲੀ ਦਾ ਨਾਮ ਮਾਤਾ ਲੋਨਾ ਜੀ ਅਤੇ ਲੋਨਾ ਦੇਵੀ ਜੀ, ਲੋਨਾ ਤੇ ਲੋਨਾ ਦੇਵੀ ਜੀ ਦੋ ਨਾਮ ਆਉਂਦੇ ਨੇ। ਵਿਜੈ ਦਾਸ ਆਪ ਜੀ ਦਾ ਸੁਪੁੱਤਰ ਹੋਇਆ ਹੈ। ਇਸ ਪ੍ਰਕਾਰ ਭਗਤ ਰਵਿਦਾਸ ਸਾਹਿਬ ਜੀ ਜੋ ਉਸ ਸਮੇਂ ਇੱਦਾਂ ਕਹੀਏ ਕਿ ਭਗਤੀ ਲਹਿਰ ਅਤਿਅੰਤ ਪ੍ਰਚੰਡ ਚੱਲ ਰਹੀ ਸੀ। ਭਗਤ ਰਵਿਦਾਸ ਸਾਹਿਬ ਜੀ, ਭਗਤ ਕਬੀਰ ਸਾਹਿਬ ਜੀ, ਭਗਤ ਤਰਲੋਚਨ ਜੀ, ਭਗਤ ਧੰਨਾ ਜੀ, ਭਗਤ ਸੈਨ ਜੀ, ਇਹ ਲਗਭਗ ਸਮਕਾਲੀ ਹੋਏ ਨੇ। ਸੋ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਵਚਨ ਕਰਦੇ ਨੇ ਨਾ, ਰਵਿਦਾਸ ਧਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਵਾ ਸਾਧ ਸੰਗ ਹਰ ਦਰਸ਼ਨ ਪਾਇਆ। ਐਸੀ ਆਪ ਜੀਆਂ ਨੇ ਪ੍ਰੇਮਾ ਭਗਤੀ ਕੀਤੀ ਏ, ਪਰਮੇਸ਼ਰ ਜੀ ਦੇ ਪ੍ਰਤੱਖ ਦਰਸ਼ਨ ਦੀਦਾਰ ਆਪ ਜੀਆਂ ਨੇ ਪਾਏ ਨੇ ਤੇ ਅੰਤਰ ਆਤਮੇ ਪਰਮੇਸ਼ਰ ਜੀਆਂ ਦੇ ਨਾਲ ਅਭੇਦ ਅਵਸਥਾ ਦੇ ਅੰਦਰ ਵਰਤੇ ਨੇ। ਸਾਧ ਸੰਗਤ ਜੀ, ਘਰ ਦੇ ਅੰਦਰ ਅਤਿਅੰਤ ਗਰੀਬੀ ਸੀ, ਜੋੜੇ ਗੰਢਣ ਦੀ ਕਿਰਤ ਆਪ ਜੀ ਹੱਥੀਂ ਕਰਿਆ ਕਰਦੇ। ਮਨ ਦੇ ਅੰਦਰ ਭਾਵ ਐਸਾ ਹੋਣਾ, ਜੇ ਕੋਈ ਸੰਤ ਮਹਾਤਮਾ ਸਾਧੂ ਆ ਜਾਣਾ ਉਹਨਾਂ ਦੇ ਜੋੜੇ ਤਾਂ ਗੰਢ ਦੇਣੇ, ਪਰ ਉਹਨਾਂ ਤੋਂ ਕੋਈ ਪੈਸਾ ਨਾ ਲੈਣਾ। ਜੇ ਲੋੜਵੰਦ ਸਾਧੂ ਮਹਾਤਮਾ ਆ ਜਾਣੇ, ਆਪਣੇ ਕੋਲੋਂ ਹੀ ਜੋੜੇ ਕੀਤੇ ਹੋਏ ਤਿਆਰ ਉਹਨਾਂ ਨੂੰ ਦੇ ਦੇਣੇ ਤੇ ਤਾਂ ਵੀ ਕੋਈ ਪੈਸਾ ਨਾ ਲੈਣਾ। ਇਸ ਪ੍ਰਕਾਰ ਸੇਵਾ ਭਾਵ ਬਹੁਤਾ ਹੋਣਾ, ਜਿਤਨੀ ਕੁ ਕਮਾਈ ਹੁੰਦੀ ਸੀ ਘਰ ਦਾ ਗੁਜ਼ਾਰਾ ਚੱਲਦਾ ਸੀ, ਪਰ ਆਪ ਜੀ ਦੇ ਮਨ ਦੇ ਅੰਦਰ ਨਾ ਲੋਭ ਹੈ, ਨਾ ਤ੍ਰਿਸ਼ਨਾ ਹੈ, ਨਾ ਲਾਲਚ ਹੈ, ਨਾ ਪਦਾਰਥਾਂ ਦੀ ਭੁੱਖ ਹੈ। ਅੰਮ੍ਰਿਤ ਨਾਮ ਨੂੰ ਜਪ ਜਪ ਕੇ ਲੋਕ ਅਤੇ ਪਰਲੋਕ ਦੇ ਪਦਾਰਥਾਂ ਵੱਲੋਂ ਰੱਜੇ ਹੋਏ ਨੇ। ਤੇ ਸਮੇਂ ਦੇ ਅਨੁਸਾਰ ਜਿਹੜੇ ਭਗਤ ਜਨ ਨੇ ਕਦੇ ਪਰਮੇਸ਼ਰ ਜੀ ਨੂੰ ਪਰਖਦੇ ਨੇ ਕਿ ਪਰਮੇਸ਼ਰ ਜੀ ਸਾਡੀ ਬੌੜੀ ਕਰਨ, ਤੇ ਕਦੇ ਪਰਮੇਸ਼ਰ ਜੀ ਆਪਣੇ ਪਿਆਰਿਆਂ ਨੂੰ, ਆਪਣੇ ਭਗਤ ਜਨਾਂ ਨੂੰ ਪਰਖਦੇ ਨੇ। ਪਰਮੇਸ਼ਰ ਜੀ ਆਪ ਸਾਧੂ ਰੂਪ ਹੋ ਕਰਕੇ ਭਗਤ ਰਵਿਦਾਸ ਸਾਹਿਬ ਜੀਆਂ ਨੂੰ ਪਰਖਣ ਵਾਸਤੇ ਆਏ। ਆ ਕੇ ਭਗਤ ਰਵਿਦਾਸ ਜੀ ਦੀ ਝੁੱਗੀ ਦੇ ਵਿੱਚ ਪ੍ਰਵੇਸ਼ ਕੀਤੇ ਨੇ। ਭਗਤ ਰਵਿਦਾਸ ਸਾਹਿਬ ਜੀਆਂ ਨੇ ਸਾਧੂ ਜਨ ਮਹਾਤਮਾ ਜਨ ਜਾਣ ਕੇ ਸਨਮਾਨ ਕੀਤਾ ਹੈ, ਨਮਸਕਾਰ ਕੀਤੀ ਹੈ, ਬੈਠਣ ਵਾਸਤੇ ਮੂਹਰਾ ਦਿੱਤਾ ਹੈ, ਆਦਰ ਸਨਮਾਨ ਦੇ ਨਾਲ ਬਿਠਾਇਆ ਹੈ। ਸਾਧੂ ਰੂਪ ਦੇ ਵਿੱਚ ਭਗਵਾਨ ਜੀ ਨੇ, ਪਰਮੇਸ਼ਰ ਜੀ ਨੇ ਆਖਿਆ, ਭਗਤ ਰਵਿਦਾਸ ਜੀ, ਤੁਸੀਂ ਪਰਮੇਸ਼ਰ ਜੀ ਦੀ ਭਗਤੀ ਕਰਦੇ ਹੋ, ਪਰ ਭਗਤੀ ਕਰਦਿਆਂ ਦੁਖੀ ਜੀਵਨ ਜੀਉਂਦੇ ਹੋ, ਇਹ ਦੇਖ ਕੇ ਸਾਡਾ ਮਨ ਪ੍ਰਸੰਨ ਨਹੀਂ ਹੋਇਆ। ਤਾਂ ਭਗਤ ਸਾਹਿਬ ਜੀ ਬਚਨ ਕਰਨ ਲੱਗੇ, ਮਹਾਤਮਾ ਜੀ, ਸਾਨੂੰ ਤੇ ਕੋਈ ਵੀ ਦੁੱਖ ਨਹੀਂ, ਕਿਉਂਕਿ ਸਾਰੇ ਜਿਹੜੇ ਸੁੱਖ ਨੇ ਨਾ ਉਹ ਨਾਮ ਦੇ ਅਧੀਨ ਨੇ। ਵਾਹਿਗੁਰੂ ਜੀ ਦੀ ਬੰਦਗੀ ਕਰਦੇ ਆ, ਸਿਮਰਨ ਭਜਨ ਕਰਦੇ ਆ, ਹਰ ਵੇਲੇ ਸਿਮਰਨ ਵਿੱਚ ਲੀਨ ਰਹਿ ਕਰਕੇ ਮਨ ਦੀ ਆਨੰਦ ਅਵਸਥਾ ਦੇ ਅੰਦਰ ਵਿਚਰਦੇ ਆ, ਸਾਨੂੰ ਤੇ ਕੋਈ ਦੁੱਖ ਹੈ ਹੀ ਨਹੀਂ। ਤਾਂ ਭਗਵਾਨ ਜੀ ਨੇ ਜਾਣ ਬੁੱਝ ਕੇ ਪਰਖਣ ਵਾਸਤੇ ਬਚਨ ਕੀਤੇ, ਭਗਤ ਜੀ, ਦੁਨੀਆ ਦੇ ਜਿਹੜੇ ਸੁੱਖ ਨੇ ਉਹ ਧਨ ਦੇ ਨਾਲ ਮਿਲਦੇ ਨੇ, ਮਾਇਆ ਦੇ ਨਾਲ ਮਿਲਦੇ ਨੇ। ਤੁਸੀਂ ਦਸਾਂ ਨੌਹਾਂ ਦੀ ਕਿਰਤ ਕਰਦੇ ਹੋ ਭਗਤ ਜੀ, ਤੁਸੀਂ ਜੋੜੇ ਗੰਢਦੇ ਹੋ, ਆਦਰ ਭਾਵ ਦੇ ਨਾਲ ਬਹੁਤੇ ਜੋੜੇ ਸਾਧੂ ਮਹਾਤਮਾ ਨੂੰ ਭੇਟਾ ਹੀ ਕਰ ਦਿੰਦੇ ਹੋ। ਇਸ ਪ੍ਰਕਾਰ ਤੁਹਾਡੇ ਘਰ ਦੇ ਅੰਦਰ ਗਰੀਬੀ ਦਾ ਦੁੱਖ ਤੇ ਹੈ ਨਾ, ਇਸ ਗਰੀਬੀ ਦੇ ਦੁੱਖ ਨੂੰ ਅਸੀਂ ਕੱਟ ਦੇਣਾ ਚਾਹੁੰਦੇ ਹਾਂ, ਤੁਹਾਨੂੰ ਬਹੁਤੀ ਮਾਇਆ ਦੇ ਦੇਣੀ ਚਾਹੁੰਦੇ ਹਾਂ। ਐਵੇਂ ਬਚਨ ਕਰਕੇ ਭਗਵਾਨ ਜੀ ਜੋ ਸਾਧੂ ਰੂਪ ਵਿੱਚ ਨੇ ਨਾ, ਇੱਕ ਪਾਰਸ ਦੀ ਵੱਟੀ ਆਪਣੇ ਕੋਲੋਂ ਕੱਢੀ ਹੈ ਤੇ ਬਚਨ ਕੀਤਾ, ਭਗਤ ਰਵਿਦਾਸ ਜੀ, ਇਹ ਪਾਰਸ ਦੀ ਵੱਟੀ ਆਪਣੇ ਕੋਲ ਰੱਖ ਲਓ। ਭਗਤ ਜੀ ਨੇ ਪੁੱਛਿਆ, ਮਹਾਰਾਜ, ਇਹ ਪਾਰਸ ਦੀ ਵੱਟੀ ਕਿਸ ਕੰਮ ਆਉਂਦੀ ਹੈ? ਤਾਂ ਭਗਵਾਨ ਜੀ ਕਹਿਣ ਲੱਗੇ, ਇਸ ਦੇ ਵਿੱਚ ਇਹ ਗੁਣ ਹੈ, 8 ਧਾਤਾਂ ਦੇ ਵਿੱਚੋਂ ਕਿਸੇ ਦੇ ਨਾਲ ਵੀ ਛੁਹਾ ਦਈਏ ਤੇ ਉਸ ਨੂੰ ਸੋਨਾ ਬਣਾ ਦਿੰਦੀ ਏ। ਤਾਂਬਾ ਹੋਵੇ, ਪਿੱਤਲ ਹੋਵੇ, ਚਾਂਦੀ ਹੋਵੇ, ਲੋਹਾ ਹੋਵੇ, ਇਤਿਆਦਿ 8 ਧਾਤਾਂ ਨੂੰ ਸੋਨਾ ਬਣਾ ਦਿੰਦੀ ਏ। ਇਸ ਨੂੰ ਆਪਣੇ ਕੋਲ ਰੱਖੋ, ਬਹੁਤ ਸਾਰੇ ਲੋਹੇ ਨੂੰ ਸੋਨਾ ਬਣਾ ਲਓ, ਬਹੁਤ ਜ਼ਿਆਦਾ ਮਾਇਆ ਪ੍ਰਾਪਤ ਕਰ ਲਓ। ਪੂਜਾ ਵਾਸਤੇ ਸੋਹਣਾ ਮੰਦਰ, ਰਹਿਣ ਵਾਸਤੇ ਸੋਹਣੇ ਅਸਥਾਨ, ਸੋਹਣਾ ਘਰ, ਇਸੇ ਪ੍ਰਕਾਰ ਆਈਆਂ ਸੰਗਤਾਂ ਵਾਸਤੇ ਲੰਗਰ ਮਾਇਆ ਦੇ ਨਾਲ ਚਲਾਓ।
ਤੇ ਭਗਤ ਰਵਿਦਾਸ ਜੀ ਬਚਨ ਕਰਨ ਲੱਗੇ, ਅਸੀਂ ਮਾਇਆ ਦੇ ਵਿੱਚ ਗਲਤਾਨ ਕਾਹਤੋਂ ਹੋਣਾ ਹੈ, ਜਿਨ੍ਹਾਂ ਦੇ ਕੋਲ ਪਹਿਲਾਂ ਹੀ ਮਾਇਆ ਬਹੁਤ ਹੈ। ਹਜ਼ਾਰਾਂ ਲੋਕ ਐਸੇ ਕਾਂਚੀਪੁਰੀ ਦੇ ਅੰਦਰ ਨੇ ਜਿਹੜੇ ਲੱਖਾਂਪਤੀ ਨੇ, ਤੇ ਜੇ ਪਰਮੇਸ਼ਰ ਜੀ ਨੇ ਸਰਾਵਾਂ ਬਣਾਉਣੀਆਂ ਨੇ, ਸੋਹਣੇ ਮੰਦਰ ਬਣਾਉਣੇ ਨੇ, ਚੰਗੇ ਲੰਗਰ ਚਲਾਉਣੇ ਨੇ, ਤਾਂ ਫਿਰ ਭਗਵਾਨ ਜੀ ਉਹਨਾਂ ਦੇ ਮਨ ਨੂੰ ਪ੍ਰੇਰਨਾ ਕਰ ਦੇਣ, ਅਸੀਂ ਮਾਇਆ ਦੇ ਜੰਜਾਲ ਵਿੱਚ ਕਿਉਂ ਫਸਣਾ ਹੈ। ਭਗਤ ਸਾਹਿਬ ਜੀ ਦਾ ਐਸਾ ਬਚਨ ਸੁਣ ਕੇ ਭਗਵਾਨ ਜੀ ਅਤਿਅੰਤ ਪ੍ਰਸੰਨ ਹੋਏ। ਤਾਂ ਵੀ ਬਚਨ ਕਰਦੇ ਨੇ, ਰਵਿਦਾਸ ਜੀ, ਤਾਂ ਵੀ ਅਸੀਂ ਚਾਹੁੰਦੇ ਹਾਂ ਤੁਹਾਡੇ ਕੋਲ ਬਹੁਤਾ ਧਨ ਹੋਵੇ, ਤੁਸੀਂ ਇਹ ਪਾਰਸ ਦੀ ਵੱਟੀ ਰੱਖ ਲਵੋ। ਤੇ ਭਗਤ ਰਵਿਦਾਸ ਜੀ ਬਚਨ ਕਰਨ ਲੱਗੇ, ਮਹਾਰਾਜ ਸਾਨੂੰ ਇਹ ਪਾਰਸ ਦੀ ਵੱਟੀ ਤੁਹਾਡੇ ਤੋਂ ਲੈ ਜਾਵਾਂਗੇ, ਹੁਣ ਤੁਸੀਂ ਕੋਲ ਰੱਖੋ। ਪਾਰਸ ਦੀ ਵੱਟੀ ਤੁਹਾਡੇ ਤੋਂ ਲੈ ਜਾਵਾਂਗੇ, ਹੁਣ ਤੁਸੀਂ ਕੋਲ ਰੱਖੋ। ਤੇ ਭਗਤ ਰਵਿਦਾਸ ਜੀ ਕਹਿਣ ਲੱਗੇ, ਮਹਾਰਾਜ ਤੁਸੀਂ ਚੱਲ ਕੇ ਆਏ। ਤੇ ਭਗਤ ਰਵਿਦਾਸ ਜੀ ਕਹਿਣ ਲੱਗੇ, ਮਹਾਰਾਜ ਤੁਸੀਂ ਚੱਲ ਕੇ ਆਏ, ਤੁਸੀਂ ਮੇਰੇ ਵਾਸਤੇ ਚੰਗਾ ਸੋਚਿਆ, ਆਪ ਜੀ ਦਾ ਧੰਨਵਾਦ। ਪਰ ਇਹ ਲਿਬਾਸ ਵਿੱਚ ਭਗਤ ਰਵਿਦਾਸ ਜੀਆਂ ਦੇ ਕੋਲ ਆਏ ਨੇ। ਉਸੇ ਤਰ੍ਹਾਂ ਝੁੱਗੀ ਦੇਖੀ, ਉਸੇ ਤਰ੍ਹਾਂ ਜੋੜੇ ਗੰਢਣ ਦੀ ਕਿਰਤ ਕਰਦਿਆਂ ਦੇਖਿਆ ਤੇ ਬਚਨ ਕੀਤਾ, ਭਗਤ ਰਵਿਦਾਸ ਜੀ ਤੁਹਾਨੂੰ ਪਾਰਸ ਦੇ ਕੇ ਗਏ ਸੀ, ਪਾਰਸ ਤੁਸਾਂ ਉਸ ਦੀ ਵਰਤੋਂ ਨਹੀਂ ਕੀਤੀ। ਇਹ ਪਾਰਸ ਵੱਡਾ ਧਨ ਹੈ, ਦੁਨੀਆ ਦੇ ਅੰਦਰ ਪਾਰਸ ਨੂੰ ਦੁਨੀਆ ਦੇ ਲੋਕ ਦੂਜਾ ਭਗਵਾਨ ਕਹਿੰਦੇ ਨੇ, ਤੇ ਤੁਹਾਨੂੰ ਪਾਰਸ ਦੇ ਕੇ ਗਏ, ਤੁਸਾਂ ਵਰਤਿਆ ਹੀ ਨਹੀਂ। ਤਾਂ ਭਗਤ ਸਾਹਿਬ ਜੀ ਨੇ ਬਚਨ ਕੀਤਾ, ਮਹਾਰਾਜ ਸਭਨਾਂ ਤੋਂ ਵੱਡਾ ਪਾਰਸ ਤਾਂ ਪਰਮੇਸ਼ਰ ਜੀ ਦਾ ਨਾਮ ਹੀ ਹੈ ਨਾ। ਸਾਨੂੰ ਜਦੋਂ ਨਾਮ ਰੂਪੀ ਪਾਰਸ ਪ੍ਰਾਪਤ ਹੋ ਗਿਆ ਤੇ ਕਿਸੇ ਦੂਜੇ ਪਾਰਸ ਦੀ ਲੋੜ ਮਹਿਸੂਸ ਹੀ ਨਹੀਂ ਹੁੰਦੀ, ਭਾਸਦੀ ਨਹੀਂ। ਤੇ ਇਸ ਵੇਲੇ ਸਾਧੂ ਰੂਪ ਦੇ ਵਿੱਚ ਭਗਵਾਨ ਜੀ ਬੈਠੇ ਨੇ ਮੂਹਰੇ ਤੇ, ਤੇ ਬਚਨ ਕਰਨਾ ਕੀਤਾ, ਰਵਿਦਾਸ ਜੀ ਅਸਲ ਵਿੱਚ ਤੁਸੀਂ ਆਪ ਪਾਰਸ ਹੋ ਚੁੱਕੇ ਹੋ, ਇਸ ਕਰਕੇ ਤੁਹਾਨੂੰ ਦੁਨਿਆਵੀ ਪਾਰਸ ਦੀ ਲੋੜ ਨਹੀਂ। ਭਗਤ ਰਵਿਦਾਸ ਸਾਹਿਬ ਜੀਆਂ ਦੇ ਸਮਕਾਲੀ ਭਗਤ ਭਗਤ ਕਬੀਰ ਸਾਹਿਬ ਜੀ ਆਪ ਜੀਆਂ ਦੇ ਨਾਮ ਤੋਂ ਸ਼ਲੋਕ ਉਚਾਰਦੇ ਨੇ ਨਾ, ਹਰ ਸੋ ਹੀਰਾ ਛਾੜ ਕੈ ਕਰਹਿ ਆਨ ਕੀ ਆਸ, ਤੇ ਨਰ ਦੋਜਖ ਜਾਹੇਗੇ ਸਤ ਭਾਖੈ ਰਵਿਦਾਸ। ਭਗਤ ਰਵਿਦਾਸ ਸਾਹਿਬ ਜੀ ਬਚਨ ਕਰਦੇ ਨੇ, ਜੋ ਪਰਮੇਸ਼ਰ ਜੀ ਦੇ ਨਾਮ ਰੂਪੀ ਹੀਰੇ ਨੂੰ ਛੱਡ ਕੇ ਕਿਸੇ ਹੋਰ ਤੋਂ ਆਸ ਰੱਖਦਾ ਨਾ, ਉਹ ਨਰਕਾਂ ਵਿੱਚ ਜਾਵੇਗਾ। ਉਹ ਇਨਸਾਨ ਨਰਕਾਂ ਵਿੱਚ ਜਾਣਗੇ, ਦੋਜ਼ਖਾਂ ਵਿੱਚ ਪੈਣਗੇ, ਜਿਹੜੇ ਪਰਮੇਸ਼ਰ ਜੀ ਦੇ ਨਾਮ ਰੂਪੀ ਹੀਰੇ ਨੂੰ ਛੱਡ ਕੇ ਹੋਰ ਆਸਾਂ ਰੱਖਦੇ ਨੇ। ਇਹ ਬਚਨ ਭਗਤ ਕਬੀਰ ਸਾਹਿਬ ਜੀਆਂ ਨੇ ਕੇਵਲ ਤਾਂ ਕੇਵਲ ਕਹੇ ਨਹੀਂ, ਇਸ ਨੂੰ ਆਪਣੀ ਜ਼ਿੰਦਗੀ ਜੀਵਨ ਦੇ ਅੰਦਰ ਕਮਾ ਕੇ ਤੇ ਸਰੀਰ ਤੇ ਹੰਢਾ ਕੇ ਦਿਖਾਇਆ। ਪਾਰਸ ਦੀ ਵੱਟੀ ਕੋਲ ਹੈ, ਪਰ ਹੱਥ ਤੱਕ ਨਾ ਲਾਇਆ। ਭਗਵਾਨ ਜੀ ਨੇ ਉਹ ਪਾਰਸ ਦੀ ਵੱਟੀ ਵਾਪਸ ਕਰ ਦਿੱਤੀ, ਮਹਾਰਾਜ ਮੇਰੇ ਤਾਂ ਕਿਸੇ ਕੰਮ ਨਹੀਂ, ਤੁਹਾਡੀ ਅਮਾਨਤ ਜਿਉਂ ਦੀ ਤਿਉਂ ਹੈ, ਆਪਣੀ ਅਮਾਨਤ ਸੰਭਾਲ ਲਓ।
ਤੇ ਭਗਵਾਨ ਜੀ ਨੇ ਬਚਨ ਕੀਤਾ, ਰਵਿਦਾਸ ਜੀ, ਤੁਸੀਂ ਆਪ ਪਾਰਸ ਹੋ ਗਏ ਹੋ, ਹੁਣ ਤੁਹਾਨੂੰ ਪਾਰਸ ਦੀ ਲੋੜ ਨਹੀਂ। ਤੁਹਾਡੀ ਛੋਹ ਦੇ ਨਾਲ ਜਿਨ੍ਹਾਂ ਦਾ ਮਨੂਰ ਵਰਗਾ, ਲੋਹੇ ਵਰਗਾ ਜੀਵਨ ਹੋਏਗਾ ਨਾ, ਉਹ ਵੀ ਉੱਤਮ ਅਧਿਕਾਰੀ, ਉੱਤਮ ਜਗਿਆਸੂ ਕੰਚਨ ਵਰਗੇ ਸ਼ੁੱਧ ਹੋ ਜਾਇਆ ਕਰਨਗੇ। ਤੁਹਾਡੀ ਛੋਹ ਦੇ ਨਾਲ ਤਾਂ ਜਗਿਆਸੂ ਸੋਨੇ ਦੀ ਵੀ ਸ਼ੁੱਧ ਹੋਇਆ ਕਰਨਗੇ। ਇਸ ਪ੍ਰਕਾਰ ਪਰਮੇਸ਼ਰ ਜੀ ਨੇ ਬਚਨ ਕੀਤਾ ਤੇ ਮੂੜੇ ਤੋਂ ਬੈਠੇ ਬੈਠੇ ਅਲੋਪ ਹੋ ਗਏ। ਜਦੋਂ ਇੱਕਦਮ ਅਲੋਪ ਹੋਏ, ਫਿਰ ਭਗਤ ਸਾਹਿਬ ਜੀ ਨੇ ਵਿਚਾਰਿਆ, ਇਹ ਕੋਈ ਜਨ ਸਾਧਾਰਨ ਸਾਧੂ ਨਹੀਂ ਜੋ ਪੀੜੇ ਤੋਂ, ਜੋ ਇਸ ਪ੍ਰਕਾਰ ਮੂੜੇ ਤੋਂ ਬੈਠੇ ਅਲੋਪ ਹੋ ਗਏ। ਅੰਤਰ ਧਿਆਨ ਹੋ ਕਰਕੇ ਦੇਖਿਆ ਮਹਾਤਮਾ ਕੌਣ ਸਨ, ਤੇ ਅੰਤਰਯਾਮਤਾ ਦੇ ਨਾਲ ਦੇਖਿਆ ਇਹ ਮਹਾਤਮਾ ਕੋਈ ਹੋਰ ਨਹੀਂ, ਪਰਮੇਸ਼ਰ ਜੀ ਆਪ ਹੀ ਮਹਾਤਮਾ ਰੂਪ ਦੇ ਅੰਦਰ, ਸਾਧੂ ਰੂਪ ਦੇ ਅੰਦਰ ਪਰਖ ਕਰਨ ਵਾਸਤੇ ਆਏ ਸਨ। ਫਿਰ ਮਨ ਦੇ ਅੰਦਰ ਪਛਤਾਵਾ ਹੋਇਆ, ਪਹਿਲਾਂ ਦੇਖ ਲੈਂਦੇ ਪਰਮੇਸ਼ਰ ਜੀ ਨੇ, ਰੱਜ ਰੱਜ ਕੇ ਦਰਸ਼ਨ ਕਰਦੇ, ਰੱਜ ਰੱਜ ਕੇ ਦੀਦਾਰ ਕਰਦੇ, ਰੱਜ ਰੱਜ ਕੇ ਸੇਵਾ ਕਰਦੇ। ਐਸਾ ਪ੍ਰੇਮ ਭਾਵ ਆਪ ਜੀ ਦੇ ਹਿਰਦੇ ਦੇ ਅੰਦਰ ਹੈ। ਕਈ ਵਾਰ ਆਪ ਜੀਆਂ ਨੇ ਪਰਮੇਸ਼ਰ ਜੀ ਦੇ ਪ੍ਰਤੱਖ ਦਰਸ਼ਨ ਕੀਤੇ। ਕੁੱਲ ਦੁਨੀਆ ਦੇ ਅੰਦਰ ਆਪ ਜੀ ਦਾ ਵੱਡਾ ਭਾਰੀ ਤੇਜ ਪ੍ਰਤਾਪ ਹੋਇਆ ਤੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਨੇ 41 ਸ਼ਬਦ ਭਗਤ ਰਵਿਦਾਸ ਸਾਹਿਬ ਜੀਆਂ ਦੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਸਰੂਪ ਦੇ ਅੰਦਰ ਸੁਭਾਏਮਾਨ ਕੀਤੇ ਨੇ। ਭਗਤ ਰਵਿਦਾਸ ਸਾਹਿਬ ਜੀਆਂ ਦਾ ਇੱਕ ਬੀਜਕ ਵੀ ਪ੍ਰਸਿੱਧ ਹੈ, ਜਿਸ ਦੇ ਵਿੱਚ 41 ਕਵਿਤਾ ਕਹੀਆਂ ਜਾਂਦੀਆਂ ਨੇ ਤੇ ਸਾਰੀਆਂ ਕਵਿਤਾਵਾਂ ਦੇ ਅੰਦਰ ਪਰਮੇਸ਼ਰ ਜੀ ਦੀ ਭਗਤੀ ਹੀ ਪ੍ਰਧਾਨਤਾ ਗੁਣ ਵਾਲੀ ਆਪ ਜੀ ਨੇ ਕਥਨ ਕੀਤੀ ਏ। ਐਸੇ ਭਗਤ ਰਵਿਦਾਸ ਸਾਹਿਬ ਜੀ ਪਾਰਸ ਤੱਕ ਦਾ ਲਾਲਚ ਵੀ ਜਿਨ੍ਹਾਂ ਨੂੰ ਮੋਹਦਾ ਨਹੀਂ, ਹਿਰਦੇ ਨੂੰ ਪੋਹਦਾ ਨਹੀਂ, ਤੇ ਵਾਹਿਗੁਰੂ ਜੀ ਦੀ ਬੰਦਗੀ ਨੂੰ ਸਦਾ ਪਿਆਰਾ ਕਰਕੇ ਰੱਖਿਆ। ਆਪ ਜੀ ਦੀ ਬਾਣੀ ਦਾ ਇੱਕ ਇੱਕ ਸ਼ਬਦ ਲੋਕਾਈ ਨੂੰ ਸੱਚ ਦਾ ਪ੍ਰਕਾਸ਼ ਤੇ ਸੱਚ ਦਾ ਗਿਆਨ ਦੇਣ ਵਾਲਾ ਹੈ। ਐਸੇ ਭਗਤ ਰਵਿਦਾਸ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਸਮੁੱਚੇ ਖਾਲਸਾ ਪੰਥ ਨੂੰ, ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ, ਸਮੁੱਚੀ ਸ੍ਰਿਸ਼ਟੀ, ਸਮੁੱਚੀ ਲੋਕਾਈ ਨੂੰ ਬੇਅੰਤ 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 ਵਧਾਈਆਂ। ਰਹਿੰਦੇ ਸਮੇਂ।